ਫਗਵਾੜਾ ਚੰਡੀਗੜ੍ਹ ਬਾਈਪਾਸ ਤੇ ਹੋਏ ਭਿਆਨਕ ਸੜਕ ਹਾਦਸੇ 'ਚ ਮੋਟਰਸਾਈਕਲ ਸਵਾਰ ਦੋ ਨੌਜਵਾਨਾਂ ਦੀ ਮੌਤ ਹੋ ਗਈ। ਜਾਣਕਾਰੀ ਮਿਲਦੇ ਸਾਰ ਹੀ ਥਾਣਾ ਸਦਰ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਮੌਕੇ ਤੇ ਪਹੁੰਚੇ ਏਐਸਆਈ ਬਿੰਦਰਪਾਲ ਨੇ ਦੱਸਿਆ ਕਿ ਚੰਡੀਗੜ੍ਹ ਬਾਈਪਾਸ ਖੰਗੂੜਾ ਕੱਟ ਤੇ ਐਕਸਯੂਵੀ ਗੱਡੀ ਅਤੇ ਮੋਟਰਸਾਈਕਲ ਦੀ ਜ਼ਬਰਦਸਤ ਟੱਕਰ ਹੋਈ ਹੈ, ਜਿਸ ਦੇ ਚੱਲਦਿਆਂ ਉਨ੍ਹਾਂ ਵੱਲੋਂ ਸਮੇਤ ਪੁਲਿਸ ਪਾਰਟੀ ਮੌਕੇ ਤੇ ਪਹੁੰਚ ਸਥਿਤੀ ਦਾ ਜਾਇਜ਼ਾ ਲਿਆ ਗਿਆ। ਉਨ੍ਹਾਂ ਦੱਸਿਆ ਕਿ ਸਿਵਲ ਹਸਪਤਾਲ ਤੋਂ ਮਿਲੀ ਜਾਣਕਾਰੀ ਅਨੁਸਾਰ ਮੋਟਰਸਾਈਕਲ ਸਵਾਰ ਦੋਵੇਂ ਨੌਜਵਾਨਾਂ ਦੀ ਮੌਤ ਹੋ ਗਈ ਹੈ। ਹੋਰ ਕੀ ਕਿਹਾ, ਆਓ ਸੁਣੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਛਾ, ਇੱਕ ਸਾਨੂੰ ਇੱਕ ਅ, ਟੈਲੀਫੋਨ ਤੋਂ ਪਤਾ ਲੱਗਾ ਸੀਗਾ ਵੀ ਅ, ਪਿੰਡ ਖੰਗੂੜੇ ਦੇ ਕੱਟ ਤੇ ਐਕਸੀਡੈਂਟ ਹੋਇਆ ਹੈ। ਜਦੋਂ ਮੌਕੇ ਤੇ ਆਏ ਇੱਥੇ ਤਾਂ ਇੱਥੇ ਜਿਹੜੇ ਇੰਜਰਡ ਵਿਅਕਤੀ ਸੀਗੇ ਉਹ ਹਸਪੀਟਲ ਲੈ ਅ, ਕੋਈ ਵੀ, ਅ, ਜਿਹੜੇ ਆ ਰਾਹਗੀਰ ਲੈ ਗਏ ਸੀਗੇ ਤੇ ਗੱਡੀਆਂ ਜਿਹੜੀਆਂ ਅਸੀਂ ਇਹਨਾਂ ਨੂੰ ਅ, ਚੁਕਾ ਕੇ ਤਾਂ ਥਾਣੇ ਘਲਾਤੀ। ਇੱਕ ਬਾਈਕ ਵਾ ਜਿਹਦੇ ਉੱਤੇ ਦੋ ਜਣੇ ਸਵਾਰ ਸੀਗੇ ਤੇ ਉਹਨਾਂ ਬਾਰੇ ਕੁਝ ਪਤਾ ਲੱਗਾ ਆ ਹਸਪੀਟਲ ਤੋਂ ਵੀ ਉਹ ਬਰੋਡ ਡੈੱਡ ਆ ਤੇ ਜਿਹੜੀ ਗੱਡੀ ਆ ਉਹ ਅਸੀਂ ਉਹ ਵੀ ਥਾਣੇ ਲੈ ਗਏ ਆ ਤੇ ਜਿਹੜੇ ਅ, ਬਾਕੀ ਜਿਹੜੀ ਕਾਰਵਾਈ ਆ ਅਗਲੀ ਉਹ ਉਹਨਾਂ ਦੇ ਵਾਰਸਾਂ ਦੇ ਆਉਣ ਤੇ ਜਿਹੜੀ ਆ ਲਿਆਂਦੀ ਜਾਊਗੀ ਅਮਲ।
ਅੰਦਰ ਇਹ ਪਤਾ ਲੱਗਾ ਵੀ ਉਹ ਮੁੰਡਿਆਂ ਦਾ ਨਾਮ ਵਗੈਰਾ ਤਾਂ ਕਿਹੜੀ ਜਗ੍ਹਾ ਤੇ ਰਹਿਣ ਵਾਲੇ ਸੀ?
ਹਾਂਜੀ, ਇਹ ਕੋਈ ਇੱਕ ਅ, ਕੋਈ ਬੰਦੇ ਦਾ ਇਹਨਾਂ ਦਾ ਮੋਬਾਈਲ ਇੱਕ ਆਪਣੇ ਕੋਲ ਹੈਗਾ ਜੀ। ਉਹਨਾਂ ਤੋਂ ਫੋਨ ਆਈ ਕਾਲ ਆਈ ਸੀਗੀ ਤਾਂ ਉਹਨਾਂ ਨੇ ਦੱਸਿਆ ਵੀ ਇਹ ਬਲਜਿੰਦਰ ਬਲਜਿੰਦਰ ਸਿੰਘ ਸਨ of Sucha Singh, ਅ, ਵਾਸੀ ਮਹਿਤਪੁਰ, ਤਹਿਸੀਲ ਬਲਾਚੌਰ ਦਾ ਰਹਿਣ ਵਾਲਾ ਤੇ ਬਾਕੀ ਇਹ ਦੂਸਰੇ ਵਿਅਕਤੀ ਦੇ ਬਾਰੇ ਕੋਈ ਪਤਾ ਨਹੀਂ ਕੌਣ ਆ।
ਅੱਛਾ ਅੱਛਾ ਜੀ। ਅੱਛਾ, ਨਹੀਂ ਪਤਾ ਲੱਗਾ। ਤੇ ਐਕਸੀਡੈਂਟ ਦਾ ਕਾਰਨ ਕੀ ਆਇਆ ਸਾਹਮਣੇ?
ਐਕਸੀਡੈਂਟ ਦਾ ਕਾਰਨ ਹੁਣ ਅ, ਕੋਈ ਬਾਕੀ ਤਾਂ ਇਹਨਾਂ ਇਹਨਾਂ ਦੇ ਕੋਲੋਂ ਲੈ ਕੇ ਜਾ ਰਹੇ ਆ ਇਹਨਾਂ ਡਰਾਈਵਰ ਸਾਹਿਬ ਨੂੰ ਵੀ, ਤਾਂ ਇਹੀ ਆ ਵੀ ਹਜੇ ਕੋਈ ਕੱਟ ਹੈਗਾ ਇੱਥੇ ਤੇ ਗੱਡੀਆਂ ਦੇ ਕੱਟ ਤੋਂ ਹੀ ਕੋਈ ਪਤਾ ਲੱਗਦਾ ਵੀ ਕੱਟ ਦੇ ਵਿੱਚ ਹੀ ਕੋਈ ਗੱਡੀ ਤੇ ਕੋਈ ਤੇਜ਼ ਆਈ ਆ ਜਾਂ ਕਿੱਦਾਂ ਆਈ ਆ।
ਜਿਹੜੀ ਇਹ ਗੱਡੀ ਵਾਲੇ ਇਹ ਕਿੱਥੇ ਦੇ ਆ ਤੇ ਇਹ ਕੌਣ ਚਲਾ ਰਿਹਾ ਸੀ?
ਇਹ ਗੱਡੀ ਵਾਲੇ ਹੈਗੇ ਆ ਜੀ ਸਤਨਾਮ ਸਿੰਘ ਜੀ ਸਨ of Lachhman Singh, ਇਹ ਰਾਜਪੁਰ ਫਰਾਲਾ ਦੇ ਆ ਤੇ ਇਹ ਗੱ- ਅ, ਜਿਹੜੇ ਆ ਤੇ ਇਹਨਾਂ ਨੂੰ ਇੱਕ ਗੱਡੀ ਐਕਸਯੂਵੀ ਗੱਡੀ ਆ ਉਹ ਥਾਣੇ ਘਲਾਤੀ।
ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਬਾਕੀ ਸਰ ਜਾ ਕੇ ਹੁਣ ਅਫਸਰਾਂ ਨਾਲ, ਸੀਨੀਅਰ ਅਫਸਰਾਂ ਨਾਲ ਗੱਲ ਕਰਕੇ ਜਿਹੜੀ ਵੀ ਕਾਰਵਾਈ ਕੋਈ ਕਹਿਣਗੇ ਉਹਨਾਂ ਉਹ ਲਿਆਂਦੀ ਜਾਊਗੀ ਅਮਲ ਵਿੱਚ।
ਫਗਵਾੜਾ ਚੰਡੀਗੜ੍ਹ ਬਾਈਪਾਸ ਤੇ ਹੋਏ ਭਿਆਨਕ ਸੜਕ ਹਾਦਸੇ 'ਚ ਮੋਟਰਸਾਈਕਲ ਸਵਾਰ ਦੋ ਨੌਜਵਾਨਾਂ ਦੀ ਮੌਤ ਹੋ ਗਈ। ਜਾਣਕਾਰੀ ਮਿਲਦੇ ਸਾਰ ਹੀ ਥਾਣਾ ਸਦਰ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਮੌਕੇ ਤੇ ਪਹੁੰਚੇ ਏਐਸਆਈ ਬਿੰਦਰਪਾਲ ਨੇ ਦੱਸਿਆ ਕਿ ਚੰਡੀਗੜ੍ਹ ਬਾਈਪਾਸ ਖੰਗੂੜਾ ਕੱਟ ਤੇ ਐਕਸਯੂਵੀ ਗੱਡੀ ਅਤੇ ਮੋਟਰਸਾਈਕਲ ਦੀ ਜ਼ਬਰਦਸਤ ਟੱਕਰ ਹੋਈ ਹੈ, ਜਿਸ ਦੇ ਚੱਲਦਿਆਂ ਉਨ੍ਹਾਂ ਵੱਲੋਂ ਸਮੇਤ ਪੁਲਿਸ ਪਾਰਟੀ ਮੌਕੇ ਤੇ ਪਹੁੰਚ ਸਥਿਤੀ ਦਾ ਜਾਇਜ਼ਾ ਲਿਆ ਗਿਆ। ਉਨ੍ਹਾਂ ਦੱਸਿਆ ਕਿ ਸਿਵਲ ਹਸਪਤਾਲ ਤੋਂ ਮਿਲੀ ਜਾਣਕਾਰੀ ਅਨੁਸਾਰ ਮੋਟਰਸਾਈਕਲ ਸਵਾਰ ਦੋਵੇਂ ਨੌਜਵਾਨਾਂ ਦੀ ਮੌਤ ਹੋ ਗਈ ਹੈ। ਹੋਰ ਕੀ ਕਿਹਾ, ਆਓ ਸੁਣੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਛਾ, ਇੱਕ ਸਾਨੂੰ ਇੱਕ ਅ, ਟੈਲੀਫੋਨ ਤੋਂ ਪਤਾ ਲੱਗਾ ਸੀਗਾ ਵੀ ਅ, ਪਿੰਡ ਖੰਗੂੜੇ ਦੇ ਕੱਟ ਤੇ ਐਕਸੀਡੈਂਟ ਹੋਇਆ ਹੈ। ਜਦੋਂ ਮੌਕੇ ਤੇ ਆਏ ਇੱਥੇ ਤਾਂ ਇੱਥੇ ਜਿਹੜੇ ਇੰਜਰਡ ਵਿਅਕਤੀ ਸੀਗੇ ਉਹ ਹਸਪੀਟਲ ਲੈ ਅ, ਕੋਈ ਵੀ, ਅ, ਜਿਹੜੇ ਆ ਰਾਹਗੀਰ ਲੈ ਗਏ ਸੀਗੇ ਤੇ ਗੱਡੀਆਂ ਜਿਹੜੀਆਂ ਅਸੀਂ ਇਹਨਾਂ ਨੂੰ ਅ, ਚੁਕਾ ਕੇ ਤਾਂ ਥਾਣੇ ਘਲਾਤੀ। ਇੱਕ ਬਾਈਕ ਵਾ ਜਿਹਦੇ ਉੱਤੇ ਦੋ ਜਣੇ ਸਵਾਰ ਸੀਗੇ ਤੇ ਉਹਨਾਂ ਬਾਰੇ ਕੁਝ ਪਤਾ ਲੱਗਾ ਆ ਹਸਪੀਟਲ ਤੋਂ ਵੀ ਉਹ ਬਰੋਡ ਡੈੱਡ ਆ ਤੇ ਜਿਹੜੀ ਗੱਡੀ ਆ ਉਹ ਅਸੀਂ ਉਹ ਵੀ ਥਾਣੇ ਲੈ ਗਏ ਆ ਤੇ ਜਿਹੜੇ ਅ, ਬਾਕੀ ਜਿਹੜੀ ਕਾਰਵਾਈ ਆ ਅਗਲੀ ਉਹ ਉਹਨਾਂ ਦੇ ਵਾਰਸਾਂ ਦੇ ਆਉਣ ਤੇ ਜਿਹੜੀ ਆ ਲਿਆਂਦੀ ਜਾਊਗੀ ਅਮਲ।
ਮਤਲਬ ਇਹ ਪਤਾ ਲੱਗਾ ਵੀ ਉਹ ਮੁੰਡਿਆਂ ਦਾ ਨਾਮ ਵਗੈਰਾ ਤੇ ਕਿਹੜੀ ਜਗ੍ਹਾ ਤੇ ਰਹਿਣ ਵਾਲੇ ਸੀ?
ਹਾਂਜੀ, ਇਹ ਕੋਈ ਇੱਕ ਅ, ਕੋਈ ਬੰਦੇ ਦਾ ਇਹਨਾਂ ਦਾ ਮੋਬਾਈਲ ਇੱਕ ਆਪਣੇ ਕੋਲ ਹੈਗਾ ਜੀ, ਉਹਨਾਂ ਤੋਂ ਫੋਨ ਆਈ ਕਾਲ ਆਈ ਸੀਗੀ ਤਾਂ ਉਹਨਾਂ ਨੇ ਦੱਸਿਆ ਵੀ ਇਹ ਬਲਜਿੰਦਰ ਬਲਜਿੰਦਰ ਸਿੰਘ ਸਨ of Sucha Singh, ਅ, ਵਾਸੀ ਮਹਿਤਪੁਰ, ਤਹਿਸੀਲ ਬਲਾਚੌਰ ਦਾ ਰਹਿਣ ਵਾਲਾ।
ਅੱਛਾ ਅੱਛਾ ਜੀ।
ਤੇ ਬਾਕੀ ਇਹ ਦੂਸਰੇ ਵਿਅਕਤੀ ਦੇ ਬਾਰੇ ਕੋਈ ਪਤਾ ਨਹੀਂ ਕੌਣ ਆ।
ਅੱਛਾ, ਨਹੀਂ ਪਤਾ ਲੱਗਾ। ਤੇ ਐਕਸੀਡੈਂਟ ਦਾ ਕਾਰਨ ਕੀ ਆਇਆ ਸਾਹਮਣੇ?
ਐਕਸੀਡੈਂਟ ਦਾ ਕਾਰਨ ਹੁਣ ਅ, ਕੋਈ ਬਾਕੀ ਤਾਂ ਇਹਨਾਂ ਇਹਨਾਂ ਦੇ ਕੋਲੋਂ ਲੈ ਕੇ ਜਾ ਰਹੇ ਆ ਇਹਨਾਂ ਡਰਾਈਵਰ ਸਾਹਿਬ ਨੂੰ ਵੀ, ਤਾਂ ਇਹੀ ਆ ਵੀ ਹਜੇ ਕੋਈ ਕੱਟ ਹੈਗਾ ਇੱਥੇ ਤੇ ਗੱਡੀਆਂ ਦੇ ਕੱਟ ਤੋਂ ਹੀ ਕੋਈ ਪਤਾ ਲੱਗਦਾ ਵੀ ਕੱਟ ਦੇ ਵਿੱਚ ਹੀ ਕੋਈ ਗੱਡੀ ਤੇ ਕੋਈ ਤੇਜ਼ ਆਈ ਆ ਜਾਂ ਕਿੱਦਾਂ ਆਈ ਆ।
ਜਿਹੜੀ ਇਹ ਗੱਡੀ ਵਾਲੇ ਇਹ ਕਿੱਥੇ ਦੇ ਆ ਤੇ ਇਹ ਕੌਣ ਚਲਾ ਰਿਹਾ ਸੀ?
ਇਹ ਗੱਡੀ ਵਾਲੇ ਹੈਗੇ ਆ ਜੀ ਸਤਨਾਮ ਸਿੰਘ ਜੀ ਸਨ of Lachhman Singh, ਇਹ ਰਾਜਪੁਰ ਫਰਾਲਾ ਦੇ ਆ ਤੇ ਇਹ ਗੱ- ਅਹ ਜਿਹੜੀ ਆ ਤੇ ਇਹਨਾਂ ਨੂੰ ਇੱਕ ਗੱਡੀ ਐਕਸ ਯੂ ਵੀ ਗੱਡੀ ਆ, ਉਹ ਥਾਣੇ ਘਲਾਤੀ।
ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਬਾਕੀ ਸਰ ਜਾ ਕੇ ਹੁਣ ਅਫਸਰਾਂ ਨਾਲ, ਸੀਨੀਅਰ ਅਫਸਰਾਂ ਨਾਲ ਗੱਲ ਕਰਕੇ ਜਿਹੜੀ ਵੀ ਕਾਰਵਾਈ ਕੋਈ ਕਹਿਣਗੇ ਉਹਨਾਂ ਉਹ ਲਿਆਂਦੀ ਜਾਊਗੀ ਅਮਲ ਵਿੱਚ।